ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ETT session 2022-24 ਦੇ TP ਦੇ ਬਾਰੇ, ਠੀਕ ਹੈ। ਕਿੰਨੇ ਦਿਨ ਹੋ ਚੁੱਕੇ ਆ, ਕਿੰਨੇ ਦਿਨ ਬਾਕੀ ਹੈ ਤੇ TP extend ਕਦੋਂ ਤੱਕ ਹੋ ਸਕਦੀ ਹੈ। ਸੋ ਸਭ ਤੋਂ ਪਹਿਲਾਂ ਜਿਹੜੀ TP ਹੈ, ਉਹ ਤੁਹਾਡੀ ਲੱਗੀ ਸੀ 2 ਮਈ ਨੂੰ, 2 ਮਈ 2024 ਨੂੰ ਤੁਹਾਡੀ TP ਲੱਗੀ ਸੀ। ਉਹਦੇ ਅਕੋਰਡਿੰਗ ਅੱਜ ਤੱਕ 90 ਦਿਨ ਬਣ ਚੁੱਕੇ ਆ। ਜਿਹੜਾ ਸਟੂਡੈਂਟ ਪੂਰੇ 90 ਦਿਨ ਮੇਰੇ ਕੋਲ ਗਿਆ, ਠੀਕ ਹੈ, ਮਤਲਬ ਸਕੂਲ ਦੇ ਵਿੱਚ ਗਿਆ, ਉਹਨੇ ਮੈਨੂੰ ਰਿਕਾਰਡ ਆਪਦਾ ਭੇਜਿਆ, ਇੱਕ ਵੀ ਐਬਸੈਂਟ ਨਹੀਂ ਆਉਂਦੀ, ਤਾਂ ਉਹਦੇ ਕੀ ਆ, 90 ਦਿਨ ਬਣ ਚੁੱਕਿਆ ਸਕੂਲ ਦੇ ਵਿੱਚ, ਠੀਕ ਹੈ। ਸੋ 90 ਦਿਨ ਤੁਹਾਡੇ ਪੂਰੇ ਹੋ ਚੁੱਕਿਆ। ਟੋਟਲ TP ਦੇ ਦਿਨ ਹੁੰਦੇ ਆ 117। 117 ਦੇ ਵਿੱਚੋਂ 90 ਲੱਗ ਚੁੱਕਿਆ, ਮਤਲਬ 27 ਦਿਨ ਬਾਕੀ ਹੈ। ਅਕੋਰਡਿੰਗ ਟੂ ਰੂਲ 2 ਮਈ 2024 ਤੋਂ ਲੈ ਕੇ 25 ਅਕਤੂਬਰ 2024 ਤੱਕ ਤੁਹਾਡੀ TP ਚੱਲਦੀ ਸੀ, ਜਿਹਦੇ ਵਿੱਚ 117 ਦਿਨ ਪੂਰੇ ਕਰਨੇ ਸੀ। ਬਟ ਗਰਮੀ ਦੀਆਂ ਛੁੱਟੀਆਂ ਇਸ ਵਾਰ ਜਲਦੀ ਹੋ ਗਈਆਂ ਸੀ, ਤੁਹਾਨੂੰ ਪਤਾ ਹੀ ਹੈ, 20 ਮਈ ਤੋਂ ਛੁੱਟੀਆਂ ਹੋ ਗਈਆਂ ਸੀ, 10 ਦਿਨ ਉੱਥੇ ਆਪਣੇ ਖਰਾਬ ਹੋ ਗਏ, ਨਹੀਂ ਤਾਂ ਆਪਣੀ TP ਸਹੀ 25 ਅਕਤੂਬਰ ਤੱਕ ਹੀ ਚੱਲਣੀ ਸੀ, ਠੀਕ ਹੈ। ਹੁਣ ਜੇ ਆਪਣੇ ਕੋਲ 27 ਦਿਨ ਬਾਕੀ ਹੈ, ਬਟ ਅਕਤੂਬਰ 25 ਤੱਕ ਆਪਣੇ ਕੋਲ ਸਿਰਫ, ਮੰਨ ਕੇ ਚੱਲੋ ਤੁਸੀਂ, ਅੱਜ ਵੀ 8 ਅਕਤੂਬਰ ਹੈ, ਤਾਂ 17 ਦਿਨ ਬਾਕੀ ਹੈ। 17 ਦਿਨਾਂ ਦੇ ਵਿੱਚੋਂ ਆਪਣੇ ਕੋਲ ਸ਼ਨੀਵਾਰ ਐਤਵਾਰ ਦੀ ਛੁੱਟੀ ਆਏਗੀ 12 13 ਦੀ, ਉਸ ਤੋਂ ਬਾਅਦ ਇੱਕ ਅੱਧੀ ਵੈਸੇ ਹੋਰ ਛੁੱਟੀ ਆ ਜਾਂਦੀ, ਐਤਵਾਰ ਆ ਜਾਂਦਾ, ਠੀਕ ਹੈ, ਇੱਕ ਦੋ ਐਤਵਾਰ ਆਉਣਗੇ, ਤਾਂ ਆਪਣੇ ਕੋਲ ਟੋਟਲ 13 14 ਦਿਨ ਬਚਦੇ ਆ, ਠੀਕ ਹੈ। ਮਤਲਬ ਅਕਤੂਬਰ 25 ਤੱਕ TP ਆਪਣੀ ਖਤਮ ਨਹੀਂ ਹੋਵੇਗੀ। 27 ਦਿਨ ਬਾਕੀ ਹੈ, ਬਟ ਆਪਣੇ ਕੋਲ ਕਿੰਨੇ ਬਾਕੀ ਆ? 13 ਜਾਂ 14 ਦਿਨ ਬਾਕੀ ਹੈ, ਤਾਂ TP ਕੀ ਹੈ, ਐਕਸਟੈਂਡ ਹੋਏਗੀ। TP extend ਦਾ ਲੈਟਰ ਕਦੋਂ ਆਉਂਦਾ ਹੈ? ਮਤਲਬ ਜਦੋਂ ਲਾਸਟ ਵਾਲੇ 4-5 ਦਿਨ ਰਹਿ ਜਾਂਦੇ ਆ, ਉਦੋਂ TP extend ਹੋਣ ਦਾ ਲੈਟਰ ਆਉਂਦਾ। ਕਾਫੀ ਸਟੂਡੈਂਟ ਦੇ ਮੈਸੇਜ ਆਏ ਸੀ, TP extend ਦਾ ਲੈਟਰ ਕਦੋਂ ਆਉਂਦਾ? ਜਦੋਂ TP ਖਤਮ ਹੋਣ 'ਚ 4-5 ਦਿਨ ਰਹਿ ਜਾਂਦੇ ਆ, ਉਦੋਂ ਕੀ ਹੈ, TP ਦਾ ਲੈਟਰ ਆਉਂਦਾ ਵੀ TP ਮਤਲਬ ਅੱਗੇ ਹੋਰ ਵਧੇਗੀ, ਕਿਉਂਕਿ 117 ਦਿਨ ਪੂਰੇ ਕਰਾਉਣੇ ਹੁੰਦੇ ਆ, ਠੀਕ ਹੈ। ਕਿਸੇ ਵੀ ਹਾਲਤ ਦੇ ਵਿੱਚ 117 ਦਿਨ ਪੂਰੇ ਕਰਾਉਣੇ ਹੁੰਦੇ ਆ। ਤਾਂ ਮੰਨ ਕੇ ਚੱਲੋ 25 ਅਕਤੂਬਰ ਤੋਂ ਲੈ ਕੇ ਘੱਟੋ ਘੱਟ 15 ਨਵੰਬਰ ਤੱਕ ਤੁਹਾਡੀ TP ਚੱਲੇਗੀ। ਵਿੱਚ ਦੀਵਾਲੀ ਦੀਆਂ ਛੁੱਟੀਆਂ ਵੀ ਆਉਣਗੀਆਂ, ਠੀਕ ਹੈ। ਸੋ ਇਸ ਲਈ ਘੱਟੋ ਘੱਟ 15 ਨਵੰਬਰ ਤੱਕ ਤੁਹਾਡੀ TP ਚੱਲੇਗੀ, ਠੀਕ ਹੈ। ਇਹਦੀ ਜਿਹੜਾ ਲੈਟਰ ਹੈ, ਉਹ ਆ ਜਾਏਗਾ ਲਗਭਗ 20 ਅਕਤੂਬਰ ਤੱਕ, ਓਕੇ। ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਦੇ ਰਿਪਲਾਈ ਕਰਕੇ ਦੱਸ ਦਿਓ ਵੀ ਤੁਹਾਨੂੰ ਕਿੰਨੇ ਦਿਨ ਹੋ ਗਏ TP ਤੇ ਜਾਂਦਿਆਂ ਨੂੰ। ਜਿਹੜੇ ਸਟੂਡੈਂਟ ਨੇ ਪੂਰੇ ਦਿਨ ਲਗਾਇਆ, ਇੱਕ ਵੀ ਛੁੱਟੀ ਨਹੀਂ ਕੀਤੀ, ਉਹਨੇ ਮੈਨੂੰ ਰਿਕਾਰਡ ਭੇਜਿਆ ਆਪਦਾ 90 ਦਿਨਾਂ ਦਾ ਵੀ 90 ਦਿਨ ਮੇਰੇ ਪੂਰੇ ਹੋ ਚੁੱਕੇ ਹੈ, ਠੀਕ ਹੈ। 27 ਦਿਨ ਬਾਕੀ ਹੈ, ਬਟ ਅਕਤੂਬਰ 25 ਤੱਕ ਆਪਣੇ ਸਿਰਫ ਕੀ ਹੈ, 13 ਜਾਂ 14 ਦਿਨ ਬਾਕੀ ਹੈ, ਤਾਂ ਇਹਦਾ ਮਤਲਬ 15 ਨਵੰਬਰ ਤੱਕ ਤੁਹਾਡੀ TP ਆਰਾਮ ਨਾਲ ਜਾਵੇਗੀ, ਠੀਕ ਹੈ। ਜਦੋਂ ਵੀ TP extend ਹੋਣ ਦਾ ਲੈਟਰ ਆਇਆ, ਤੁਹਾਨੂੰ ਨਾਲ ਦੀ ਨਾਲ ਨੋਟੀਫਾਈ ਜ਼ਰੂਰ ਕਰਾਂਗੇ। Thank you very much.